ਉਹ ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ। ਓਏ ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਜਾਗਦੀ ਜ਼ਮੀਰ ਵਾਲੇ ਖੜੇ ਡਟ ਕੇ। ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਉਹ ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ। ਨੀ ਹੱਲ ਕੱਢਣ ਜਾਣਦੇ ਆ, ਹੱਲ ਤਾਂ ਕੋਈ ਕੱਢ ਲਾਂਗੇ। ਨੀ ਹੱਲ ਕੱਢਣ ਜਾਣਦੇ ਆ, ਹੱਲ ਤਾਂ ਕੋਈ ਕੱਢ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਨੀ ਦਿੱਲੀਏ ਤੈਨੂੰ ਦੱਬ ਲਾਂਗੇ। ਪਹਿਲੇ ਦਿਨ ਨਾ ਬਣਦੀ, ਪਹਿਲੇ ਦਿਨ ਨਾ ਬਣਦੀ ਸਾਡੀ ਤੇਰੇ ਨਾਲ ਕੁੜੇ। ਨੀ ਘੇਰੇ ਸਿੰਘ ਚੁਰਾਸੀ ਵੇਲੇ ਦੇਣਾ ਅਜੇ ਤੱਕ ਮੁੜੇ। ਘੇਰੇ ਸਿੰਘ ਚੁਰਾਸੀ ਵੇਲੇ ਦੇਣਾ ਅਜੇ ਤੱਕ ਮੁੜੇ। ਪਾ ਕੇ ਟਾਇਰ ਗਲਾਂ ਵਿੱਚ ਸਾੜੇ, ਨੀ ਪਾ ਕੇ ਟਾਇਰ ਗਲਾਂ ਵਿੱਚ ਸਾੜੇ, ਮੁੱਦੇ ਲੱਭ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਨੀ ਦਿੱਲੀਏ ਤੈਨੂੰ ਦੱਬ ਲਾਂਗੇ। ਸਾਨੂੰ ਸਾਬਰਤੀ ਦਾ ਰਾਵੀ, ਸਾਨੂੰ ਸਾਬਰਤੀ ਦਾ ਰਾਵੀ ਤੁਬਕਾ ਹਜੇ ਵੀ ਮਿਲਿਆ ਨਹੀਂ। ਮੰਗਦਿਆਂ ਐਮ ਐਸ ਪੀ ਮੂਰੇ ਤੂੰ ਕਾਹਤੋਂ ਗੜਦੀ ਕਿੱਲੀਆਂ ਨੀ। ਮੰਗਦਿਆਂ ਐਮ ਐਸ ਪੀ ਮੂਰੇ ਤੂੰ ਕਾਹਤੋਂ ਗੜਦੀ ਕਿੱਲੀਆਂ ਨੀ। ਅਸੀਂ ਠੱਗੇ ਨਹੀਂ ਹੁਣ ਜਾਣੇ, ਗੂੰਗੀਏ ਤੈਨੂੰ ਠੱਗ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਸਿੱਧੂ ਲੱਡੀ ਵਾਲਾ ਬੈਠਾ, ਉਹ ਸਿੱਧੂ ਲੱਡੀ ਵਾਲਾ ਬੈਠਾ ਡਟਿਆ ਬਾਰਡਰਾਂ ਤੇ। ਜਾ ਕੇ ਰੇਲ ਗੱਡੀਆਂ ਰੋਕੀਏ ਬਹਿ ਕੇ ਗਾਡਰਾਂ ਤੇ। ਜਾ ਕੇ ਰੇਲ ਗੱਡੀਆਂ ਰੋਕੀਏ ਬਹਿ ਕੇ ਗਾਡਰਾਂ ਤੇ। ਨਵਦੀਪ ਸਿੰਘ ਜਲਵੇੜਾ, ਵਾਟਰ ਕੈਨਨ ਵਾਲਾ ਕਾਕਾ ਉਹਨੂੰ ਵੀ ਸੱਦ ਲਾਂਗੇ। ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।